ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਲੈ ਭਾਈ ਡੀਸੀ ਵੀ ਮਿਲ ਗਏ।
ਡੀਸੀ ਆ ਗਿਆ ਭਾਈ।
ਤੇ ਆਪਣਾ ਸ਼ੈੱਡ ਵਾਲਾ ਕੰਮ ਹੋ ਗਿਆ ਭਾਈ ਕੰਪਲੀਟ।
ਯਾਰ ਤਾਂ ਪਾ ਕੇ ਮੈਂ ਕਿਹਾ ਕਿਤੇ ਗੱਭੇ ਹੀ ਪੈਪ ਪਾਇਆ।
ਐਨ ਕੰਪਲੀਟ ਹੋ ਗਿਆ।
ਗੱਭੇ ਪਾਇਆ।
ਪੈਪ ਵਾਲਾ 45 ਨੂੰ ਪੈਪ ਲਾਤਾ।
ਜੇ ਮੈਂ ਘਰ ਦਾ ਦੇਖਿਆ, ਖੇਤ ਵਿੱਚ ਤਾਰ ਨੂੰ ਤਾਂ ਗਾਹਾਂ 20 ਫੁੱਟ ਦਾ ਹੋਰ ਲੱਗਣਾ।
ਪੱਕਾ ਮੈਂ ਕਹਿੰਦਾ ਟੋਬੇ 'ਚ ਉਤਰਦਾ ਕਰਦਾ 2 ਕਿੱਲਿਆਂ ਪਰ ਟੋਬਾ।
ਆਪੇ ਵੀ ਪਤਾ ਕਰ ਦੂੰਗੇ ਤਾਂ।
ਸੋਨੀ ਹੱਥ ਦਾ ਸੋਨੀ ਠੀਕ ਨਹੀਂ?
ਆਓ ਬਈ ਠੀਕ ਆ।
ਹਾਂ, ਪਲਾਸਟਿਕ ਵਾਲਾ ਦੱਬ ਦੇ ਟੋਬੇ 'ਚ ਉਤਰਦਾ ਕਰਦੇ ਭਾਈ।
ਉਹਦੇ ਤੋਂ ਨਾ ਬੈਲੈਂਸ ਚੱਲੀ ਜਾਣਾ। ਜਿੱਥੇ ਕਹੂੰਗਾ ਨਾ ਉੱਥੇ ਵਜਾ ਦੇਣਾ।
ਹੋਰ ਕਿਆ? ਦੋ ਨਾਲ ਮੇਰੇ ਕੋਲ ਪਈਆਂ।
ਆਹ ਬੈੱਡ ਨੂੰ ਬਣਾਇਆ ਜੀ ਟਰਾਲੇ ਦੇ ਨੂੰ। ਬੈੱਡ ਟੰਗਣੇ ਨੂੰ ਬਣਾਉਣਾ, ਕੰਧ 'ਤੇ ਟੰਗੇ ਕਰੂੰਗੇ ਉੱਥੇ ਦੇ। ਦੇਖਦੇ ਹਾਂ ਹੁਣ ਸੈੱਟ ਕਰਦੇ ਹਲੇ ਲੱਗੇ।
ਨਾ ਠੀਕ ਆ।
ਉਹ ਹੁਣ ਖੜਵਾ ਰੱਖਿਆ ਬੈੱਡ ਕਿ ਲੰਬਾ ਪੈਂਦਾ ਐ?
ਕੁਝ ਨਹੀਂ ਪਤਾ ਹਲੇ, ਸੋਨੀ ਨੂੰ ਬਣਾਉਣ ਦੇ ਬਾਅਦ ਮਾ ਪਤਾ ਲੱਗਣਾ।
ਨਹੀਂ, ਮਤਲਬ ਉਦਾਂ ਬੈੱਡ ਸਾਰੇ ਝੀਟਾਂ ਦੇ ਝੀਟਾਂ ਪੈਂਦੇ, ਜਿਹੜਾ ਬੈੱਡ ਖੜਾ ਹੋਣਾ ਕੰਧ
ਉਹ। ਉਹ ਖੜਮਾ ਹੀ ਕਰਿਆ ਉਹਨੇ।
ਖੜਮੇ ਚ ਰੀਟ ਨਹੀਂ ਹੈ।
ਖੜਮਾ ਹੀ ਕਰਿਆ ਏ।
ਅਗਲਾ ਬਿੰਦ ਗੱਲ ਵੀ ਕਹੇ ਵੀ ਲੰਬਾ ਪਾ ਦੇ, ਬਿੰਦਰ ਕਹੇ ਲੰਬਾ ਪਾ ਦੇ। ਮਾਇਆ ਖਿੱਚਣਾ ਸਾਰਾ ਝੀਟਾਂ ਪੈਣੀਆਂ, ਉਹਨੂੰ ਆਪਣਾ ਕੱਲਾ ਕੱਲਾ ਪੀਸ ਚੱਕ ਕੇ ਟਰੇਲੇ ਪਰ ਆਈ ਜਾਣਾ।
ਹੋਰ ਵੀ ਆ, ਇੱਕ ਦੂਜੇ ਚੋਂ ਵੀ ਫਸੀ ਜਾਂਦੇ ਆ।
ਹੋਰ?
ਜੇ ਖੜਾ ਏ, ਕਿਸੇ ਚ ਕਿਸੇ ਨਹੀਂ।
ਯਾਰ ਝੀਟਾਂ ਵੀ ਪੈਣੀਆਂ, ਇੱਕ ਸਾਲਾ ਫਿਰ ਤਾਰਨਾ ਔਖਾ, ਖਿੱਚ ਕੇ ਤਾਰਨਾ ਪੈਣਾ ਹੁਣ। ਹੈ ਕਿ ਨਹੀਂ? ਜਿਹੜਾ ਖੜਾ ਬੈੱਡ ਆਪਣਾ ਇੱਕ ਪੀਸ ਚੱਕ ਕੇ ਚੱਲ ਇੱਧਰ, ਇੱਕ ਪੀਸ ਚੱਕ ਕੇ ਚੱਲ ਟਰੇਲੇ ਪਰ। ਠੀਕ ਨਹੀਂ ਗੱਲ ਪੰਮੇ? ਦੋ ਪੰਮੇ ਇਕੱਠੇ।
ਇਹ ਪ੍ਰਧਾਨ ਹੈ ਆਪਾਂ ਜਿਹਦਾ ਨਾਂ ਪੰਮਾ ਹੀ ਹੈ।
ਕੋਈ ਨਹੀਂ।
ਮੌਸਮ ਦੇਖ ਲਓ ਜੀ। ਮੈਂ ਕਹਿੰਦਾ ਅੱਜ ਚਾਰ ਕਿਣੀਆਂ ਪੈ ਜਵੇ, 45 ਚੱਕ ਹੋ ਜਵੇ।
ਪਿੱਛੇ ਵਾਲਾ ਤਿਆਰ ਕਰਿਆ ਜਿਹੜਾ ਕੰਧ ਬਣਾਉਣਾ।
ਕੋਈ ਮਾਰ ਦਿੰਦੇ ਚਾਰ ਬਾਲਟੀਆਂ।
ਕਿਹਾ ਤਾਂ ਹੈਗਾ ਵੀ ਨੇਤਰ ਬਾਈਆਂ ਦੇ ਜਾ ਕੋਠੇ ਤੇ ਮੋਟਰ ਚਲਾ ਦੇ, ਦੇਖ ਲੈ ਪਾਣੀ।
ਪਾਣੀ ਰੱਖਿਆ ਹੋਊਗਾ, ਬਹੁਤ ਢਾਲ ਹੈ ਇੱਥੇ, ਪਤਾ ਲੱਗਦਾ ਟਰੇਲਾ ਖੜਾ ਹੁੰਦਾ, ਉੱਧਰ ਜਾ ਕੇ ਪਤਾ ਲੱਗਦਾ।
ਆ ਵੀ
ਢਾਲ ਛੱਡ ਦੇ। ਪੂਰੀ ਢਾਲ।
ਬਾਈ ਨੂੰ ਵੀ ਦਵਾ ਦੇਣਾ ਟਰਾਲਾ। ਹਲੇ ਬਾਈ ਹੌਲੀ ਹੌਲੀ ਟਾਈਮ ਨਾਲ ਚੱਲੂਗਾ।
ਪਹਿਲੇ ਟਰਾਲੇ ਜਗ੍ਹਾ ਬਣਾ ਲਈਏ।
ਹਾਂ, ਟਰਾਲੇ ਖੜਾਉਣੇ ਕਿਹੜਾ ਸੌਖੇ ਪਏ ਆ, ਸ਼ੈੱਡਾਂ 'ਤੇ ਬਹੁਤ ਪੈਸੇ ਲੱਗਦੇ ਆ।
ਪਹਿਲਾਂ ਟਰਾਲੇ ਨੂੰ ਖੜਾਉਣ ਦੀ ਜਗ੍ਹਾ ਤਾਂ ਬਣਾਈਏ।
ਤੇਰੇ ਤਾਂ ਜਗ੍ਹਾ ਬਹੁਤ ਆ।
ਪਹਿਲਾਂ ਗੱਡੀ ਲੱਤੀ ਆ।
ਉਹ ਤੇਰੇ ਤਾਂ ਜਗ੍ਹਾ ਬਹੁਤ ਹੈ, ਸਾਰਾ ਢਾਹ ਦੇ ਉਹ।
ਉਹ ਜਗ੍ਹਾ ਪਿੱਛੇ ਲਾ ਦੇ। ਬਹੁਤ ਆ, ਬਣਾਉਣਾ ਵੀ ਆ।
ਜਗ੍ਹਾ ਬਹੁਤ ਆ, ਹੁਣ ਕਿਤੇ ਗ੍ਰਾਂਟ ਲੈ ਕੇ ਬਣਾ ਲਈ। ਮੈਨੂੰ ਗ੍ਰਾਂਟ ਦੇ ਦੇ।
ਬਣਾਉਣਾ ਵੀ ਆ।
ਮੋਦੀ ਗ੍ਰਾਂਟਾਂ ਦਿੰਦਾ ਹੀ ਆ, ਲੈ ਲੈ।
ਕੌਣ?
ਮੋਦੀ।
ਨਹੀਂ।
ਲੈ ਕਾਹਦੇ? ਸਕੀਮ ਜੱਟਾਂ ਦੇ ਸਾਰੇ ਸੰਦਾਂ ਦੀ ਦਿੱਤੀ ਵੀ। ਹੋਰ ਕਹਿੰਦੇ ਮੋਦੀ ਤੁਹਾਨੂੰ ਹੁਣ। ਹਾਂ। ਕਿਆ?
ਲੈ। ਲੈ ਭਾਈ ਦੀ ਵੀ ਸੈਂਟਰ ਕਾ ਗੱਲਬਾਤ ਆ।
ਆ ਬੈਠਾ ਭਾਈ ਸੈਂਟਰ ਵਾਲਾ।
ਅਸੀਂ ਜਾਂਦਾ। ਇਹਦੀ ਵੀ ਸੈਂਟਰ ਕਾ ਗੱਲਬਾਤ ਆ ਭਾਈ। ਇਹਦੀ ਕੈਟਾਗਰੀ ਦੇ ਹੀ ਆ ਸਾਰੇ।
ਸਾਰੇ। ਭਾਈ ਇਹ ਤਾਂ ਗੱਲ ਕਹਿੰਦਾ। ਇਹਦਾ ਟਣਾ ਹੁਣ। ਉਹੀ ਤਾਂ ਗੱਲ ਕਹਿੰਦਾ, ਕਹਿੰਦਾ ਜੇ ਸ਼ੀਸ਼ਾ ਤਾਂ ਹੈ ਨਹੀਂ।
ਕੁਝ ਨਹੀਂ, ਕੁਝ ਨਹੀਂ ਬੋਲਿਆ, ਕੁਝ ਨਹੀਂ ਬੋਲਿਆ।
ਮੈਂ ਕਿਆ ਕਹਿਤਾ ਤੈਨੂੰ?
ਓ ਠੰਡਾ ਪੀ ਕੇ ਜਾ, ਠੰਡਾ। ਓ ਭੱਜ ਗਿਆ, ਭੱਜ ਗਿਆ। ਓ ਠੰਡਾ ਪੀ ਕੇ ਜਾ, ਠੰਡਾ। ਓ ਦੱਲੀ। ਓ ਠੰਡਾ ਪੀ ਜਾ, ਆ ਜਾ।
ਉਹ ਪਹਿਲਾਂ ਦੱਸ ਦੇ ਮੈਂ ਕਿਹਾ ਕਿਆ ਤੈਨੂੰ?
ਆ ਮੇਰੇ ਕੋਲ ਉਹੀ ਪੈ
ਠੰਡਾ ਬਣਾ ਨਹੀਂ ਹੈ, ਤੁਸੀਂ ਮੇਰੀ ਪਾਰਟੀ ਵੀ ਕਰ ਦਿੰਦਾ ਸੀ,
ਮੈਂ ਦੱਸ ਮੈਂ ਕੋ ਕਿਹਾ? ਉਹ ਮੈਂ
ਆ ਜਾਂਦਾ ਇਹਨੂੰ ਠੰਡਾ ਨਹੀਂ ਲਾਇਆ ਕਰਾਂ ਤਾਂ
ਤੁਸੀਂ ਮੈਨੂੰ ਪਾਰਟੀ ਕਰ ਲੈਂਦੇ ਲੈ, ਠੰਡਾ ਪੀ ਲੈ ਤੂੰ।
ਮੈਂ ਬੋਲਿਆ
ਉਹਨੇ ਕੁਝ ਨਹੀਂ ਕਿਹਾ ਹੈਗਾ।
ਉਹ ਤੂੰ ਪਾ ਲੈ ਦੋ ਗਲਾਸਾਂ 'ਚ ਯਾਰ।
ਰਿਸ਼ਤੇਦਾਰ ਤਾਂ ਰਿਸ਼ਤੇਦਾਰ ਨੂੰ ਕਹੇ ਦੱਸਦਾ ਯਾਰ ਮਾੜਾ ਮੋਟਾ।
ਲੈ ਦੱਸ ਯਾਰ, ਮੇਰੇ ਗਲ ਪੈ ਗਿਆ ਯਾਰ।
ਬਹਿ ਜਾ, ਇਹ ਵੀ ਕਰਦੇ ਆ ਕੋਈ ਗੱਲ।
ਇਹਦੇ ਕਰਕੇ ਮੈਂ ਪਾਰਟੀ ਕਰਦਾ, ਤੁਸੀਂ ਬੰਦੇ ਹੀ
ਬੈਠ ਬੈਠ ਬਹਿ ਜਾ।
ਮੈਂ ਥੋੜੋ ਕਿਹਾ, ਬਾਈ ਨੇ ਕਿਹਾ, ਕਹਿੰਦਾ ਇਹਦੀ ਕੈਟਾਗਰੀ ਦੇ ਉੱਤੇ ਸਾਰੇ ਪੁੱਛ ਲੈ, ਇਹਨੇ ਬੋਲਿਆ।
ਭਜਾ
ਉਹ ਚੱਲ ਕੁਛ ਨਹੀਂ ਹੋਇਆ।
ਲੈ ਦੱਸ ਯਾਰ, ਕੱਲ ਨੂੰ ਐ ਕਰੀ, ਵੀਡੀਓ ਦੇਖ ਲਈ ਪੂਰੀ, ਤੈਨੂੰ ਪਤਾ ਲੱਗ ਜਾਣਾ ਵੀ ਮੈਂ ਬੋਲਿਆ ਕਿ ਨਹੀਂ ਬੋਲਿਆ।
ਉਹ ਠੰਡਾ ਪੀਓ ਤੁਸੀਂ ਠੰਡਾ।
ਗੁੱਸੇ ਹੀ ਬਹੁਤ ਛੇਤੀ ਹੁੰਦਾ।
ਤੁਸੀਂ ਡਿਊ ਡਿਊ
ਮੈਂ ਨਹੀਂ
ਡਰ ਕੇ ਆ ਕੇ ਜੀ ਤਾਂ ਕੋਠੇ ਫੜ ਕੇ ਛਾਲ ਨਾ ਮਾਰੇ, ਉਹ ਰਿਤਿਕ ਰੋਸ਼ਨ ਮੰਗੂ ਇਹ।
ਆਹੋ ਫੜ। ਉਹ ਮੈਂ ਯਾਰ ਕੋਈ ਚੱਕਰ ਹੀ ਆਣਾ ਹੈਗਾ।
ਲੈ ਮਰੇਗਾ ਗੁੱਸੇ ਆਉਣ ਦੋ ਦਿਨ ਬਾਈ, ਇਹ ਦੋ ਦਿਨ ਨਹੀਂ ਬੋਲਣਾ ਹੈਗਾ।
ਉਹ ਨਹੀਂ ਗੁੱਸੇ ਹੁੰਦਾ, ਅਸੀਂ ਮਨਾ ਨਹੀਂ ਦੇਣਾ। ਜਾਂਦੇ ਹੁਣ ਅੱਡੇ
ਮੈਂ ਕੋ ਕਿਹਾ ਨਾ ਕੋ ਆਇਆ ਨਾ ਦੱਸਤਾ ਦੇ।
ਭਾਈ
ਅੱਡੇ ਕਿ ਨਹੀਂ ਜਾਂਦੇ, ਅਸੀਂ ਮਿਲਾ ਲੈਣਾ ਗਾ।
ਇਹ ਮੰਨਿਆ ਨਾਲ ਦਾ ਯਾਰ ਕੀ ਕਹਿੰਦਾ।
ਇਹਦਾ ਬੰਦਾ ਆ ਉਹ ਆ।
ਉਧਰ ਵੀ ਬੁਲਾ ਦੇ ਬਿਲਡਰ ਨੂੰ।
ਕਰਾਨੇ ਆ।
ਮੈਨੂੰ ਵੀ ਦੇ ਦੇ ਗਲਾਸ।
ਪਾ ਦੇਣਾ ਉਹਦੇ ਕੱਪ ਪਾ ਦੇ, ਆਹ ਕੱਪ ਪਾ ਦੇ।
ਹੈ
ਮੈਨੂੰ ਵੀ ਪਿਲਾ ਦੇ। ਓਹੋ,
ਆਹ ਸੁੱਟ ਜਾ।
ਓਏ ਆ ਦੇ ਜਾ।
ਪੀ ਲੈ ਪੀ ਲੈ, ਟੇਢਾ ਜਿਹਾ ਕਰਕੇ। 36 ਫੁੱਟ ਬੈ ਹੋ ਗਿਆ ਪੂਰੇ।
ਪੱਖਾ ਨਹੀਂ ਆ
ਪੱਖਾ ਲਿਆ, ਉਹ ਪੈਪ ਵੱਢਿਆ ਪਿਆ ਉੱਥੇ ਮੈਂ
ਪਟਣਾ ਕਾਹਨੂੰ ਆ? ਉਹ ਮੈਂ ਲਿਆ ਦੂੰਗਾ ਕੱਲ ਨੂੰ, ਮੇਰੇ ਕੋਲ ਗਿੱਟ ਦਾ ਪਿਆ।
ਨਹੀਂ ਪਿਆ ਕਿੱਥੇ ਦਾ ਸਾਡੇ ਪਾ।
ਬਾਕੀ ਆ
ਕਿਆ ਕਰਾਉਣਾ ਏ?
ਪਹਿਲਾਂ ਬੈਲਟ ਕਰਿਆ ਪਤਾ ਨਾਲ ਨਾਲ ਵੱਢ ਕੇ ਹੁਣ ਅੱਧਾ ਰਹਿ ਜਾਂਦਾ ਪੈਪ ਤੇ, ਠੀਕ ਨਹੀਂ?
ਕਾਹਦੇ ਛੋਟਾ ਕਰਾ ਦੀਆਂ ਉਹ
ਆ ਪੱਖਾ ਉੱਚਾ,
ਉਹ ਜ਼ਿਆਦਾ ਲੰਮਾ
ਆਣਾ ਮੇਰੇ ਕੋਲ ਦੋ ਰਾੜਾਂ ਪਈਆਂ, ਮੈਂ ਉਹੀ ਮੇਰੇ ਕੋਲ ਵੀ ਦੋ ਪਈਆਂ।
ਪੱਖਾ ਬਾਹਰ ਲਾਤਾ ਜੀ, ਪੱਖਾ ਬਾਹਰ ਲਾਤਾ। ਆਹ ਪਹਿਲਾਂ ਅੰਦਰ ਤਾਂ ਇਹਦੀ ਟਰਾਲੇ ਨਾਲ ਲੱਗੂਗੀ ਪੈਪ ਇਹਦੀ, ਮੈਂ ਉੱਚਾ ਕਰਨਾ ਪੈਣਾ।
ਦੇਖ ਲੈ ਜੀ ਲੋਟਾ ਹੀ ਹੈ।
ਨਾ ਨਾ, ਰਾੜ ਪਈ ਮੈਂ ਲਿਆ ਦੂੰਗਾ, ਮੇਰੇ ਕੋਲ ਦੋ ਪਈਆਂ।
ਟਰਾਲੇ ਟਰਾਲੇ ਦਾ ਲੱਗਣਾ ਇਹਨੇ।
ਕਾਕੇ ਨੂੰ ਵੀ ਕਹਾਂ ਇੱਕ ਬੱਲ ਉਹ ਉੱਥੇ ਸਿੱਧਾ ਪੈਪ ਲਿਆ ਕੇ ਨਾ ਆਏ ਟੀਂਡਾਂ ਦੇ ਨਾਲ ਐ ਗਬਲੀ ਭਲੇ ਜਾਏ ਪੈਪ ਬਿਜਲੀ ਵਾਲਾ। ਇੱਕ ਬੱਲੋ ਦਾ ਉਹ ਪਰਾਂ ਲਵਾ ਦੇਣਾ, ਇੱਕ ਆ ਗੱਬੇ ਲਵਾ ਦੇਣਾ, ਆ ਪੱਖਾ ਹੋ ਗਿਆ। ਠੀਕ ਨਹੀਂ ਗੱਲ? ਬਾ ਇੰਨੀ ਕੁ ਫੀਡਿੰਗ ਆ, ਇੰਨੀ ਕੀ ਟਿੱਪਾਂ ਨੇ ਕਰਾਉਣਾ।
ਤਾਂ ਨਿਸਰਨ ਲੱਗ ਗਏ ਹੁਣ ਹੈ।
ਭਾਈ ਹੋਰ
ਰੇਟ ਹੀ ਹੁੰਦੀ ਦਾ ਨੰਬਰ ਹੁੰਦੀ ਬਹੁਤ ਹੈ।
ਹੋਰ ਜੀ ਹੁਣ ਲੱਗ ਗਿਆ ਮੈਨੂੰ ਪਾਰਟੀ ਨੂੰ।
ਪਾੜੇ ਲਿਆ ਪਾੜੇ ਤੂੰ ਪਾੜੇ ਕਿ ਨਹੀਂ ਖੜਿਆ ਪਾੜੇ ਮਾੜਾ ਮਾੜਾ ਬਾਕੀ ਆਵੇ ਨਾ ਪਾ ਦੇ ਥੋੜਾ
ਮੈਂ ਤਾਂ ਕੱਲ ਕਰਾਤੀ ਸਪਰੇਅ, ਗੰਨੇ ਪਰ ਵੀ ਕਰਾਤੀ, ਧਾਨਾਂ ਪਰ ਵੀ ਕਰਾਤੀ।
ਨਵਰ ਮੇਰਾ
ਗੰਨੇ ਪਰ ਵੀ, ਧਾਨਾਂ ਪਰ ਵੀ ਕਰਾਤੀ। 5 ਕਿੱਲੇ, 5 ਕਿੱਲਿਆਂ ਕਰਾਈ, 10 ਕਿੱਲੇ ਰਹਿੰਦੇ ਹਲੇ।
ਮੰਗਦੇ ਆ ਤੁਹਾਨੂੰ।
ਗੰਨੇ ਦੇ 3 ਕਿੱਲੇ ਰਹਿ ਗਏ ਬਸ। ਪੰਜ ਗੰਨੇ ਦੇ 5 ਕਿੱਲਿਆਂ ਪਰ ਕਰਾਤੀ।
ਤਾਂ ਤਾਂ ਦੂਏ ਕੋਲ ਲੈ ਜਾ ਕੇ ਆਪਣੇ ਕੱਲ ਦੇਖ ਕੇ ਆਇਆ ਮੈਂ।
ਹੁਣ ਦੂਈ ਵਾਰ ਹੁਣ ਦੂਈ ਠੰਡੇ ਦੀ ਬੋਤਲ ਕਹਿੰਦਾ
ਧਾਨ ਤਾਂ ਸਾਰੀ ਆਏ ਵੀ ਆ ਹੁਣ।
ਪਿਛਲੇ ਪਾਈ ਪਿੱਛੇ ਗਲੀ ਨਿਕਲੀ ਵੀ ਇਹਨੂੰ।
ਪਰ ਇੱਕ ਗੱਲ ਹੈ, ਹੁਣ ਥੋੜਾ ਮੀਂਹ ਖਰਾਬ ਕਰ ਦੂਗਾ ਜੇ ਹੁਣ ਪਈ
ਚੱਲ ਬਸ।
ਭਾਈ
ਹਨਾ।
ਪੀਣਾ ਜੀ।
ਤੁਹਾਡੇ ਵਾਲੇ ਤਾਂ ਗੱਦਰ ਹੋਣੇ ਵਾਲੇ ਹੋਣੇ ਜੀ।
ਨਾ
ਕੁਛ ਨਹੀਂ ਕਹਿੰਦਾ ਮੀਂਹ
ਹੂੰ
ਨਾ, ਹਲੇ ਨਿਸਰਨ ਵੀ ਲੱਗੇ ਪੂਰੇ।
ਉਹ ਲੱਗੀ ਉਹਨੇ ਨਿਸਰਨ ਤਾਂ ਤੇਤੇ ਬਾਅਦ ਤਾਂ ਅਸੀਂ ਲਾਏ ਆ ਯਾਰ।
ਯਾਰ, ਇੰਨੀ ਤਾਂ ਗੇਤੀ ਆ 26 ਜਿਹੜੀ।
ਪਤਾ ਨਹੀਂ ਕੀ ਗੱਲ ਆ ਚੱਕਰ।
ਕਿਹੜਾ ਬੀਜ ਲਾਤਾ ਇਹ ਜਿਹਾ?
ਨਾ ਠੀਕ ਆ, ਵਧੀਆ ਟਾਈਮ ਦੇ ਨਾਲ ਨਿਸਰੇ, ਵਧੀਆ ਠੀਕ ਆ, ਲੇਟ ਨਹੀਂ।
ਹਾਂ, ਜਿਹੜੀ 26 ਆ ਉਹ ਨਿਸਰ ਕੇ ਹੁਣ ਮੁੜਨ ਲੱਗੀ ਆ। ਜਿਹੜੀ 777 ਆ ਉਹ ਨਿਸਰਦੀ ਆ ਹਲੇ।
ਹੂੰ
ਹਾਂ,
ਤਾਂ ਠੀਕ ਹੈ ਸਮਾਂ ਤੇ
ਹੋਰ ਕਿਆ।
ਭਾਈ ਜਿਹਦੇ ਤਾਂ ਹੈਗੀ ਬਿਮਾਰੀ, ਉਹ ਤਾਂ ਜਮਾ ਹੀ ਰਗੜ ਤੇ, ਸਮਝਿਆ?
ਚੱਲ ਕੋਈ ਨੀ।
ਹੁਣ ਬਿਮਾਰੀ ਦਾ ਅਸਰ ਬਹੁਤ ਦਿਖਣ ਲੱਗਿਆ।
ਕੌਣ ਹੁਣ ਦੇਖਣ ਲੱਗਿਆ।
ਹੁਣ ਲੱਗ ਗਿਆ ਦੇਖਣਾ।
ਮੇਰੇ 26 ਨੂੰ ਦੀ ਪਹਿਲਾਂ ਦਿਖਦੀ, 26 ਨੂੰ ਹੈ ਉਹ ਨਹੀਂ 777 ਨੂੰ ਆ।
ਹਾਂ, ਹਲੇ ਲਾਲ ਲਾਲ ਜੀ ਹੋ ਗਏ ਸਾਰੇ।
ਹਾਂ,
ਹੁਣ ਰਿਜ਼ਲਟ ਦਿਖਣ ਲੱਗਿਆ ਉਹਦਾ।
ਹੁਣ ਉਹ ਥੱਲੇ ਖਤਮ ਹੋਣ ਲੱਗ ਗਈ।
ਹਾਂ,
ਵਾਹ,
ਖਤਮ ਹੈ ਕਹਾਣੀ।
ਉਹੀ ਕਹਿੰਦਾ ਮੈਂ ਰਿਜ਼ਲਟ ਹੁਣ ਦੇਖਣ ਲੱਗਿਆ ਉਹਦਾ। ਚੱਲ ਜਿਹੜਾ ਕੁਛ ਹੈਗਾ।
ਜਿਹੜਾ ਕੁਛ ਹੈਗਾ ਬਸ।
ਜੇ ਕਿ ਯਾਰ ਹੁਣ ਤਾਂ ਮਹਾਰਾਜ ਦੀ ਕਰੀਏ ਜਿੱਕਣਾ ਹੈਗੀ ਹੈ ਕਿ ਨਹੀਂ, ਜਿੱਧਰ ਹੁਣ ਮਰ ਗਏ ਇੰਨੇ, ਉਹਨਾਂ ਨੇ ਤਾਂ ਵਿਚਾਰੇ ਨੇ ਹੈ ਤਾਂ ਬਹੁਤ ਔਖਾ ਪ੍ਰਧਾਨ,
ਬਹੁਤ ਔਖਾ ਬਈ।
ਹੜ੍ਹਾਂ ਨੇ ਬਹੁਤ ਖਰਾਬ ਕਰਤੀ
ਇੰਨਾ ਪਾਣੀ ਖੜਾ ਜਾਵੇ।
ਉਹੀ ਕਹਿੰਦਾ ਹੜਾਂ ਦੀ ਉਹ
ਇੱਧਰ ਫਸਲ।
ਹਾਂ ਹਾਂ,
ਵੀ ਖਰਾਬ ਹੋਈ ਹੈ ਜੀਰੀ ਬਹੁਤ।
ਬਹੁਤ ਬਈ ਬਹੁਤ। ਆਪਣੇ ਯਾਰ ਫੇਰ ਵੀ ਸਾਰੇ
ਜੇ ਕਿਤੇ ਉਹ ਵੀ ਚੱਲਿਆ ਦਾ ਹੁਣ ਜਿਹੜਾ ਹੋ ਲਿਆ ਉਹ ਗਾਡਰ ਕਿਤੇ ਉਹ ਵੀ ਸਿਰੇ ਗਾਡਰ ਹੋਇਆ ਚ ਪੈਂਦਾ ਨਾ ਇਹ ਜਿਹਾ, ਫੇਰ ਗੱਲ ਬਣ ਜਾਂਦੀ ਮੰਮੀ।
ਆਹ
ਆ ਤੇਰੇ ਕੋਲ ਹੈਗਾ
ਉਹ ਪੈਪ ਹੈ ਸਾਰਾ ਸਿਰੇ
ਇਹ ਅੰਦਰ ਭੈਣ ਅੰਦਰ ਬੈੱਡ ਵੀ ਹੋਣਾ ਉਹਨੇ ਜਾ ਕੇ ਅੰਦਰ
ਸਿਰੇ ਪੈਪ ਹੈ। ਉਹ ਯਾਰ ਆਏ ਨਹੀਂ ਦਮ ਦਿੰਦਾ ਹੈਗਾ।
ਕੰਧ ਆ ਗਈ ਆਹ ਕੰਧ ਦਾ ਮੋਗਾ ਵੀ ਕੱਢ ਲੈਂਦੇ, ਇੱਕਣਾ ਉਹਨੇ ਖੜਨਾ ਨਹੀਂ ਦਾ, ਪਿੱਛੇ ਜਾ ਕੇ ਐਂਗਲ ਨਾਲ ਬੈਲਟ ਹੋਣਾ ਤੁਹਾਨੂੰ ਗਾਡਰ ਨੇ।
ਅੰਦਰ ਐਂਗਲ ਹੈਗੀ ਹੁਣ ਪਾ ਦਈਏ ਗਾਡਰ ਲਿਆਓ, ਇੱਕ ਨਵਾਂ ਗਾਡਰ ਲਿਆਓ।
ਅੰਦਰ ਹੈ ਨਹੀਂ ਲੰਬੀਆਂ ਪਈਆਂ ਵੀ ਹੈ
ਉਹ ਤਾਂ ਕਹਿੰਦਾ ਹੁਣ ਪਾ ਦੂੰਗਾ,
ਗਾਹਾਂ ਨੂੰ ਪਾ ਦੂੰਗੇ, ਖਾਲੀ ਹੋਏ ਵਜਾ ਪਾਉਂਗੇ।
ਪੈ ਜੂਗਾ।
ਪਾ ਦੇਣਾ ਆਪਾਂ ਨੇ।
ਉਹ ਨਹੀਂ ਬਹੁਤ ਸੋਹਣਾ ਯਾਰ, ਕਾਹਨੂੰ ਇਉਂ।
ਉਹ ਨਹੀਂ
ਖਾਲੀ ਹੋਏ ਵਾ ਕਹਿੰਦਾ
ਖਾਲੀ ਹੋਏ ਪਾਉਂਗੇ ਫਿਰ ਖੱਡਾ ਵੀ ਭਰ ਟਾਇਰ
ਉਹ ਮੈਂ ਤਾਂ ਐਂ ਕਹਿੰਦਾ ਵੀ ਥੋੜਾ ਓਏ ਵਧੀਆ ਉਹਨੇ ਥੋੜਾ ਜਿਹਾ ਦਮ ਵੀ ਥੋੜਾ ਜਿਹਾ ਥੱਲੇ ਨੂੰ ਇਹ ਢਾਲ ਆ, ਪਾਣੀ ਗਿਰੀ ਜਾਊ।
ਤੂੰ ਕਿਆ ਲੱਗਦਾ ਥੋੜਾ ਜਿਹਾ।
ਹਾਂ
ਉਹ ਤਾਂ ਵਧੀਆ ਉਧਰ ਪੰਤਾਲਾ ਹੈ।
ਪਾਣੀ ਉਤਰੀ ਜਾਊਗਾ।
ਹਾਂ, ਝੋਗਿਆ ਮੈਂ ਨਹੀਂ ਲੱਗਦਾ, ਉਹ ਪਤਾ ਕਿਆ ਲੱਗਦਾ, ਉਹ ਬਿੱਲ ਜ਼ਿਆਦਾ ਲੱਗਦੀ ਉੱਥੇ। ਉਹ ਉੱਪਰਲਾ ਲੈਵਲ ਇੱਕ ਹੈ, ਉਹਦੇ ਕਰਕੇ ਨਾ ਬਿੱਲ ਜ਼ਿਆਦਾ ਲੱਗਣ ਲੱਗ ਗਈ ਪਰਲੇ ਕਰਕੇ।
ਬੈਲਟ ਪਤਾ ਕਾਹਦੇ ਆ ਉਹ? ਜਿੱਦਣ ਮੈਂ ਲੈਵਲ ਕਰਿਆ, ਇਹ ਲੈਵਲ ਕਰ ਲਿਆ ਗਾਡਰ ਦੇ ਹਿਸਾਬ ਨਾਲ, ਇਹ ਦੇਖਿਆ ਨਹੀਂ ਉੱਥੇ ਆਹ ਪੈਪ ਆ ਤੈਨੂੰ ਰੇੜ ਦਾ, ਤਾਂ ਕਰਕੇ ਉੱਥੇ ਪੈਕਿੰਗ ਕਰਾਉਣੀ ਪਈ।
ਉਹ ਚੱਕਰ ਹੋ ਗਿਆ।
ਤਾਂ ਉਹ ਪੈਕਿੰਗ ਕਰਨੀ ਪੈ ਗਈ, ਨਹੀਂ ਉਹ ਉੱਪਰ ਆ ਜਾਂਦਾ ਜਿਹੜਾ ਉਹ ਪਰਲਾ ਤਾਂ ਇੱਕ ਨਹੀਂ ਲੱਗ ਜਾਣਾ ਉਹਨੇ।
ਹਾਂ ਉਹ ਗਾਡਰ ਚੋਂ ਉਹ ਲੱਗੀ ਜਾਂਦਾ ਨਾ ਐਂਗਲ ਝੁਕਿਆ ਵਾ।
ਉਹ ਡੱਬੀ ਡੱਬੀ ਲੱਗ ਗਈ ਉਹਦੇ ਕਰਕੇ ਬਿੱਲ ਲੱਗੀ ਜਾਂਦਾ।
ਉਹ ਡੱਬੀ ਪਰ ਉੱਪਰ ਡੱਬੀ ਰੱਖੀ ਵੀ ਹੈ ਨਾ ਉਹਨੇ।
ਟੋਟਾ ਰੱਖਣੇ ਕਰਕੇ ਹੋ ਗਿਆ ਉੱਪਰ।
ਬੱਦਲ ਦੇ ਲਾ ਕਿਹਾ ਜਾ ਗਿਆ ਇੱਧਰ ਨੂੰ।
ਉਹਨੇ ਵੀ ਆਉਣਾ ਹੀ ਆ, ਡਰਾ ਡਰਾ ਕੇ ਲੰਘੀ ਜਾਂਦਾ, ਇੱਧਰ ਤੇ ਆਉਂਦਾ ਦੇਖ। ਇੱਧਰ ਆ ਲੰਘ ਗਿਆ, ਇੱਧਰ ਆ ਗਿਆ।
ਉਹ ਕਿੰਨਾ ਚਾਹੀਦਾ ਤੈਨੂੰ ਹੁਣ ਸੋਨੀ ਜਿਹੜਾ ਇਹਦੇ ਉੱਪਰ ਲੱਗਣਾ ਗਾਡਰਾਂ ਦੇ
ਕਿਆ ਬਾਈ
ਮੈਂ ਕਹਿੰਦਾ ਫਰੇਮੇ ਬੈਲਟ ਕਰ ਦੋ ਆਇਓ।
ਬਸ ਜਿਹਦਾ ਲਾਉਣਾ ਉਹ
ਹੈ 10 ਤੇ ਜੇ ਫਰੇਮੇ ਬੈਲਟ ਕਰ ਦਈਏ ਚੌਰਸੇ
ਫਰੇਮ ਨਹੀਂ ਪਾਉਣਾ, ਫਰੇਮ ਚੌੜਾਈ ਘੱਟ ਆ,
ਪਾ ਤੇ ਚੜਾਈ ਵਧਾ ਦੂੰਗੇ ਉਹਦੀ।
ਉਹਨੂੰ ਪੁੱਛਦਾ ਸਹੀ ਕਿਆ ਕਹਿੰਦਾ ਉਹ, ਕੀ ਹਾਲ ਹੋਣਾ।
ਉਹੀ ਫਰੇਮ ਜੀ ਕਹਿੰਦਾ ਆ ਦਿਖਾਵਾਂ ਤੈਨੂੰ।
ਹੈ
ਪੈਪ ਤਾਂ ਬਹੁਤ ਨਿੱਗਰ ਆ। ਦੇ ਕਿਹੜਾ ਕਹਿੰਦਾ ਇਹ
ਉਸੇ ਹਨੇਰਾ ਪਿਆ ਪਿੰਡਾਂ ਤੇ ਵੱਜਿਓ।
ਤੂੰ ਆਇਆ
ਹਾਂ
ਬਾਹਰ ਨੂੰ ਕੱਢ ਲਿਆ ਉਹ ਯਾਰ ਉਹਨੂੰ, ਉਰੇ ਨੂੰ ਚੱਕ ਲਿਆ ਉਰੇ ਨੂੰ।
ਬਾਹਰ ਨੂੰ ਕੱਢ ਲਾ ਜਾ।
ਓਏ
ਬੋਲਾ ਕਹਿੰਦਾ ਆ ਗਿਆ। ਪਾਸ ਆ ਇਹ, ਪਾਸ ਆ ਇਹ।
ਹੂੰ
ਪਰੇ ਹੋਰ ਸੋਚੀ ਬੈਠੇ ਆ ਇਹ 2.5 ਫੁੱਟ ਸੋਚੀ ਬੈਠੇ ਆ।
ਹੂੰ ਉਹ ਯਾਰ ਪੈਮਾ ਬਿੱਡ ਪੈਣਾ ਬਾਈ, 5 ਫੁੱਟ ਲਾਈ ਸੋਨੀ ਮਾੜਾ ਜਿੱਥੇ ਕਹਿੰਦਾ ਇਹ ਬਾਪੂ।
ਨਹੀਂ ਪੈਵਾ ਤਾਂ ਤੇਰਾ ਪੈ ਜਾਊਗਾ, ਠੀਕ ਆ ਕਿ ਨਹੀਂ, ਪਰ ਖਿੱਚ ਨਹੀਂ ਹੋਣਾ ਹੈਗਾ ਕਿਤੇ ਕਹੀ।
ਯਾਰ ਚੱਕ ਕੇ ਲਾ ਕੇ ਲੈ ਕਰਨਾ ਸੀ, ਖਿੱਚਣਾ ਕਿਹਨੇ ਆ?
ਤੈਨੂੰ ਮੈਂ ਦੱਸ ਦੂੰਗਾ ਜਦ ਤੱਕ ਖਿੱਚਣਾ ਉਹ
ਕੀ ਬਣਦਾ ਇਹਦਾ?
ਕਿਆ ਬਣਨਾ। ਮੇਰੀ ਗੱਲ ਸੁਣ ਸਰਦਾਰ ਜੀ, ਤੂੰ 10 ਫੁੱਟ ਜਦ ਤਾਂ ਇਹਨੂੰ ਰੱਖਣਾ ਹੈ, ਉਹ ਇੱਕਣਾ ਚੱਕ ਲੂੰਗਾ ਖੂੰਜੇ 'ਚ ਬੰਦਾ ਕੌਣ ਚੜਾਊਗਾ ਤੂੰ? ਉਹ ਖਿੱਚ ਕੇ ਕੱਢ ਹੋਏ ਕਰਨਾ ਬਾਹਰ ਨੂੰ ਥੋੜਾ ਜਿਹਾ ਖੜਾ ਬਿੱਟ ਸਭ ਤੋਂ ਲੋਟ ਆ।
ਫਿਰ ਜਗ੍ਹਾ ਤਾਂ ਸਾਰੀ ਬਿੱਡੇ ਲੈ ਗਿਆ, ਟਰਾਲਾ ਕਿੱਥੇ ਖੜਾਉਣਾ?
ਉਹ ਪਿੱਛੇ ਕਰਦੇ ਕੰਧ ਪਰ ਉਹਨੂੰ ਪਿੱਛੇ ਕਰਦੇ ਉਹ ਕੰਧ ਪਰ ਸਾਲੇ ਨੂੰ। ਠੀਕ ਨਹੀਂ ਗੱਲ?
ਤੁਸੀਂ ਮੇਰੇ ਨਾਲ ਐਗਰੀਮੈਂਟ ਕਰ ਲਓ, ਸਿਆਲ ਸਿਆਲ ਤੁਹਾਡਾ ਬੈੱਡ ਮੈਂ ਰੱਖ ਲਿਆ ਕਰੂੰਗਾ ਘਰਾਂ। ਉਹ ਬੈੱਡ
ਉਹ ਯਾਰ ਇੱਥੇ ਲਾ ਦੇ ਸੋਨੀ ਕੰਧ ਪਰ, ਬਾਹਰ ਵਾਲੀ ਪਰ।
ਬਾਹਰ ਨਹੀਂ ਲੱਗਣਾ।
ਉਹ ਬਾਹਰ ਵਾਲੀ ਪਰ ਟੰਗ ਦੇ ਉੱਥੇ।
ਉਹ ਬਾਹਰ ਨਹੀਂ ਲੱਗਣਾ ਹੈਗਾ।
ਚੱਲ ਦੇਖਦੇ ਆ ਬਾਅਦ ਮਾ ਯਾਰ।
ਇੱਥੇ ਕਿੱਥੇ ਲੱਗ ਜੂਗਾ ਪਤੰਦਰਾ?
ਉੱਥੇ ਹੀ ਲੱਗਣਾ ਯਾਰ।
ਤੈਨੂੰ ਮੈਂ ਦਿਖਾ ਕੇ ਲਿਆਵਾਂ ਆਪਣੇ ਵਾਲਾ।
ਇਹਨੂੰ ਮੈਂ ਕਹਿ ਤਾਂ ਮੈਂ ਦੇਖਿਆ, ਹੁਣ ਸਵੇਰ ਨੂੰ ਦੇਖੂਗਾ ਤੇਰੇ ਵਾਲਾ ਤਾਂ ਮੈਂ। ਹੁਣ ਤਾਂ ਜੇ ਸਮਾਨ ਹੀ ਵੱਢਣਾ ਤਾਂ ਵੱਢਤਾ, ਬਾਕੀ ਦਾ ਹੁਣ ਸਵੇਰ ਨੂੰ ਹੋਣਾ ਸਾਰਾ ਕੰਮ।
ਹਾਂ, ਬੈਲਟ ਦੇ ਨੂੰ ਉਹ ਕਰਨੇ ਕਰਦੇ ਸੁਰਾਖ ਵਾਲੇ ਜਿਹੜੇ ਤੇਰੇ।
ਇਹਦੇ ਵਾਲਾ ਦੇਖ ਕੇ।
ਕੁੰਡੇ ਲਿਆਉਣਾ, ਕੁੰਡੇ ਲਾ ਕੇ ਮਾਰਨੇ।
ਮੇਰੇ ਤਾਂ ਚੱਲ ਸ਼ੈੱਡ ਕਰਕੇ ਜਗ੍ਹਾ ਜ਼ਿਆਦਾ ਸੀ, ਮੇਰੇ ਇੱਕ ਉੱਪਰ ਪੜਛੱਤੀ ਸੀ, ਮੈਂ ਪੜਛੱਤੀ ਦੇ ਥੱਲੇ ਅਸੀਂ ਮਿਣ ਕੇ ਆਪਣਾ ਐਡਜਸਟਮੈਂਟ ਕਰਤੀ ਉਹਦੀ।
ਆਹੋ।
ਉੱਪਰ ਅਸੀਂ 4.5 ਫੁੱਟ ਜਗ੍ਹਾ ਛੱਡ ਕੇ ਥੱਲੇ ਤੇ 2.5 ਫੁੱਟ ਜਗ੍ਹਾ ਬਚ ਗਈ ਸਾਡੀ, ਅਸੀਂ 2.5 ਫੁੱਟ ਉੱਪਰ ਆਪਣਾ ਐਂਗਲ ਲਾਤੀ।
ਮੈਂ 3 ਫੁੱਟ ਸਮਝ ਜਾਣਾ ਹੋਇਆ।
ਆਪਣਾ 5।
ਯਾਰ 5 ਫੁੱਟ ਤਾਂ ਬਹੁਤ ਹੋ ਜਾਣਾ ਮੂਹਰੇ ਨੂੰ, ਇੱਧਰਲੀ ਸਾਈਡ ਨੂੰ ਨਿਕਲਿਆ ਬੈੱਡ।
ਫਿਰ ਯਾਰ ਹੁਣ ਬੈੱਡ ਨੇ ਜਗ੍ਹਾ ਤਾਂ ਘੇਰਨੀ ਓ ਆ।
ਤੇ ਤਾਂ ਜਗ੍ਹਾ ਸਾਰੀ ਬੈੱਡੇ ਲੈ ਗਿਆ ਆ, ਤਵੀਆਂ ਜਿੰਨਾ ਚੌੜਾ ਆ ਜਾਣਾ ਮੂਹਰੇ ਨੂੰ।
ਬੈੱਡ ਨੇ 5 ਬਾਈ 10 ਦੀ ਜਗ੍ਹਾ ਘੇਰਨੀ ਆ।
ਪੈਮੇ ਨੇ ਘੱਟ ਘੇਰਨੀ ਆ।
ਪੈਮੇ ਨੇ ਵੀ ਉਨੀ ਘੇਰਨੀ ਆ।
ਨਹੀਂ ਘੇਰਦਾ।
ਦੱਸ ਤਾਂ ਦੇ, ਦੱਸ।
3 ਫੁੱਟ ਘੇਰਨੀ ਪੈਮੇ ਨੇ ਤਾਂ।
3.5 ਫੁੱਟ ਦਾ।
ਫਿਰ ਤਾਂ ਉਹੀ ਕਹਿੰਦਾ ਬਾ ਉਨੀ ਕੁ ਘੇਰਨੀ ਆ, ਨਹੀਂ 5 ਫੁੱਟ ਚ ਕਰਨਾ ਪੈਣਾ।
10 ਤਾਂ ਇੱਕ ਪਾਸੇ ਨੂੰ ਉਹਨੇ ਘੇਰਨੀ ਓ ਘੇਰਨੀ ਆ।
ਉਹ ਤਾਂ ਯਾਰ ਘੇਰੀ ਜਾਵੇ, ਸਾਈਡ ਘੇਰਦਾ ਉਹ ਤਾਂ।
ਪਾਸੇ ਨੂੰ 3.5 ਫੁੱਟ ਘੇਰ ਲਈ ਚੱਲ।
ਹਾਂ।
1.5 ਫੁੱਟ ਬਚੀ ਜਗ੍ਹਾ ਤੇਰੀ, ਬਾਕੀ ਤਾਂ ਉਨੀ ਓ ਘੇਰਨੀ ਆ ਉਹਨੇ।
1.5 ਫੁੱਟ ਵੀ ਬਹੁਤ ਹੋ ਜਾਂਦਾ।
ਅੜੇ ਬੈੱਡ ਤਾਂ ਐ ਨਜ਼ਾਰਾ ਹਰਜਵੀਰ ਵੀ ਇੱਕ ਦੂਜੇ 'ਚ ਫਸ ਟੁੱਟਣ ਦਾ ਡਰ ਨਹੀਂ ਹੈਗਾ ਕੋਈ ਚੀਜ਼।
ਯਾਰ ਐ ਚੱਕਣਾ ਬੰਦੇ ਨੇ, ਐ ਉੱਠੀ ਜਾਣਾ। ਉਹਦੇ ਵਿੱਚ ਚੀਕਾਂ ਵੀ ਪੈਣੀਆਂ, ਸਭ ਕੁਝ ਹੋਣਾ ਉਹਦੇ।
ਜਾਲੀ ਹੋਈ ਤੇਰੀ, ਕੁਝ ਵੀ ਹੋਇਆ, ਤੇਰਾ ਟੁੱਟਣ ਦਾ ਚੱਕਰ ਨਹੀਂ ਹੈਗਾ।
ਜਾਲੀ ਪਾੜ ਸਾਦੀ ਖਿੱਚਣੇ ਚ।
ਜਾਲੀ ਤੇ ਜਮਾ ਅਲੱਗ ਵੀ ਖੋਲ ਲੂੰਗੇ, ਅਲੱਗ ਰੱਖ ਹੋ ਜੂਗੀ, ਪਰ ਫੇਰ ਵੀ ਤੈਨੂੰ ਮਿਹਨਤ ਬਹੁਤ ਕਰਨੀ ਪੈਣੀ ਉਹਦੇ ਬਾਅਦ।
ਫੇਲ ਆ ਪ੍ਰੋਜੈਕਟ ਬੈੱਡ ਵਾਲਾ ਤਾਂ, ਜਦ ਬੈੱਡ ਆਊਗਾ ਜਦੇ ਹੋਊਗਾ ਕੰਮ, ਫਿਰ ਕੁਛ ਨਹੀਂ ਬਣਨਾ ਬੈੱਡ ਵਾਲੇ ਦਾ।
ਹੈਂ?
ਲੰਘ ਗਿਆ ਉਹ।
ਕੌਣ?
ਕਰਮਜੀਤ।
ਉਰੇ ਆਇਆ ਤਾਂ ਲੰਘ ਗਿਆ ਉਹ। ਲੰਘ ਗਿਆ।
ਜਦੇ ਦੇਖ ਲਈ ਮੌਕੇ ਪਰ ਉਹ।
ਦੇਖ ਲੂੰਗਾ ਕਿੱਧਰ ਲੋਟ ਆਉਂਦਾ ਫਿਰ।
ਜਦੇ ਦੇਖ ਲਈ।
ਸਮਾਨ ਜਾਂ ਵੜਤਾ ਇਹਨੇ, ਜਦੇ ਟਾਈਮ ਪਰ ਦੇਖ ਲੂੰਗਾ।
ਟਾਈਮ ਪਰ ਦੇਖ ਲਈ।
ਠੀਕ ਨਹੀਂ ਗੱਲ? ਵੀ ਕਿੱਧਰ ਲੋਟ ਆਊਗਾ।
ਹੁਣ ਵਿਹਲਾ ਤਾਂ ਇਹਨੇ ਕਰ ਦੇਣਾ ਤਾਂ ਫਿਰ ਨਹੀਂ ਹੋਣਾ ਕੰਮ।
ਫਿਰ ਕਰਾ ਲੈ ਜਿੱਧਰ ਨੂੰ ਕਰਾਉਣਾ ਤਾਂ। ਸੋਚ ਲੈ, ਦੱਸ ਦੇ ਕਿੱਧਰ ਨੂੰ ਕਰਾਉਣਾ, ਜਿੱਕਣਾ ਤੈਨੂੰ ਲੋਟ ਆ। ਪੈਮਾ ਰੱਖ ਲੈਣ ਦੇ ਇਹਨੂੰ ਫਿਰ। ਤਾਂ ਕਿਆ ਹੋ ਗਿਆ, ਦੁਬਾਰਾ ਹੋ ਜੂ, ਉੱਥੇ ਗਿਆ ਜੇ ਨਹੀਂ ਲੋਟ ਆਇਆ।
ਚੱਲ ਦੇਖ ਲੈ।
ਯਾਰ ਪੈਮਾ ਉੱਪਰ ਨੂੰ ਜਿੱਥੇ ਤੱਕ ਮਰਜ਼ੀ ਚਿਣ ਦੇ।
ਪੈਮਾ ਕਰਾ ਲਾ ਫਿਰ। ਪੈਮਾ ਤਾਂ ਫਿਰ 3 ਫੁੱਟ ਬਹੁਤ ਆ।
ਮੈਂ ਉਹੀ ਕਹਿੰਦਾ।
ਅੱਧਾ ਫੁੱਟ ਉਹ ਜੇ ਬਾਹਰ ਵੀ ਪੈਪ ਨਿਕਲੇ, ਤਾਂ ਕੋਈ ਨਹੀਂ ਉਹਦਾ। ਏਂਗਲੇ ਆ, 3 ਫੁੱਟ ਦਾ ਹੀ ਬੈੱਡ ਆ।
ਚੱਲ ਦੇਖ ਲੈਂਦੇ ਹੁਣ ਵੀ ਸਵੇਰ ਨੂੰ ਕਿਆ ਬਣਦਾ ਇਹਦਾ। ਉਹਨੇ ਆਪਣਾ ਬੈਲੈਂਸ ਸੈੱਟ ਚੱਕ ਕੇ ਆ ਜਾ, ਜਾਂ ਅਸੀਂ ਸਕੀਮ ਪਾਸ ਕਰ ਦੇਣੀ ਕੋਈ। ਠੀਕ ਨਹੀਂ ਗੱਲ?
ਹਾਂ।
ਤੇ ਆ ਇਹਦਾ ਵੀ ਦੇਖ ਕੇ ਆਉਂਗੇ।
ਮੇਰੇ ਤਾਂ ਥੱਲੇ ਸੌਖਾ ਏ, ਮੇਰੇ ਤਾਂ ਪੈਪ ਵੀ ਹਲਕੇ ਆ।
ਥੱਲੇ ਦਾ ਥੱਲੇ ਆ ਤੇਰੇ, ਸਾਡੇ ਥੱਲੇ ਨਹੀਂ ਲੱਗਣਾ।
ਮੇਰੇ
ਸਾਡਾ ਸਮਾਨ ਪਹਿਲੇ ਨਹੀਂ ਕਾਬੂ ਹੁੰਦਾ, ਤੇ ਸ਼ੈੱਡ ਬੜਾ ਹੈ।
ਮੈਂ ਤਾਂ ਥੱਲੇ ਬਣਾਇਆ, ਮੇਰੇ ਉੱਪਰ ਹੀ ਪੜਛੱਤੀ ਆ ਗਈ ਨਾ, ਟਰਾਲਾ ਵੀ ਪਿੱਛੇ ਜਾਣਾ ਉੱਥੇ, ਕੁਛ ਨਹੀਂ ਜਾਂਦਾ ਉੱਥੇ, ਟਰੈਕਟਰ ਵੀ ਨਹੀਂ ਜਾਣਾ।
ਉੱਥੇ ਹੀ ਖੜ ਜਾਣਾ।
ਹਾਂ, ਮੈਂ ਉਹਦੇ ਕਰਕੇ ਹੀ ਬਣਾਤਾ ਵੀ ਪੜਛੱਤੀ ਵੀ ਨਾਲੇ ਦਿਖਦੀ ਰਹੂਗੀ, ਅਗਲੇ ਨੂੰ ਆਇਆ ਹੋਊਗਾ ਵੀ ਇੱਥੇ ਹੀ ਰੱਖ ਕੇ ਰੱਖਣਾ ਬਸ।
ਠੀਕ ਹੈ।
ਪੜਛੱਤੀ ਦੇ ਥੱਲੇ ਹੀ ਬਣਾਤਾ।
ਇਹਦਾ ਚਾਨਣਾ ਕਿਆ ਕਹਿੰਦਾ ਰਾਤ ਨੂੰ?
ਇਹਦਾ
ਠੀਕ ਆ ਗਿਆ ਤਾਂ ਕੱਲ ਦੇਖੀ ਦੀ ਬਲਦੀ।
ਇਹਦਾ ਚਾਨਣਾ ਉਰੇ ਤੱਕ ਆਉਂਦਾ, ਇੱਥੇ ਤੱਕ।
ਫਿਰ ਠੀਕ ਆ।
ਇਹਦਾ ਹੋਰ ਆਈਟਮ ਹੋ ਗਈ ਸੀ ਰਾਤ।
ਇਹ ਹਿੱਲ ਗਈ ਸੀ।
ਇਹਦਾ ਬਟਨ ਬੁਟਨ ਦੱਬਦਾ ਕਿਸੇ ਨੇ, ਜਾਂ ਬੰਦਾ ਆਉਂਦਾ ਵਾਜੇ ਕਰੇ, ਨਹੀਂ ਸਲੀ ਘਟ ਜੇ ਕਰੇ।
ਫਿਰ ਸੈੱਟ ਕਰੀ ਆ।
ਇਹ ਸੈੱਟ ਕਰੀ, ਰਾਤ ਨੂੰ ਘੋੜੀ ਲੱਗੀ ਉਹਦੇ, ਫੇਰ ਸੈੱਟ ਕਰੀ।
ਉੱਪਰ ਦੀ ਹੋ ਗਈ ਤੀ।
ਹੋਰ।
ਉੱਪਰ ਦੀ ਹੋਣੀ।
ਬਟਨ ਤੇ ਹੀ ਹੋਣੀ ਸੀ ਇਹ, ਹੁਣ ਰਿਮੋਟ ਪਤਾ ਨਹੀਂ ਕਿੱਥੇ ਇਹਦਾ, ਨਹੀਂ ਥੱਲੇ ਦੀ ਹੋ ਜਾਂਦੀ ਹੈ। ਹੋ। ਚੱਲਿਆ ਹੁਣ?
ਚੱਲ ਠੀਕ ਆ, ਕੱਲ ਨੂੰ ਆਈ।
ਕੱਲ ਨੂੰ ਆਓ, ਰਾਤ ਕਰਦੇ ਆ ਸਕੀਮ ਪਾਸ।
ਰਾਤ ਨੂੰ।
ਸਮਾਨ ਤਾਂ ਵੱਢੇ ਲਿਆ ਹੁਣ।
ਬੈੱਡ ਨਹੀਂ ਉਲਝਾ ਦੇ ਸਾਲਾ, ਸਾਰਾ ਕੰਮ ਸੂਤ ਆ ਗਿਆ, ਬੈੱਡ ਨਹੀਂ ਲੋਟ ਆਉਂਦਾ।
ਆ ਜਾਣਾ ਬੈੱਡ ਲੋਟ, ਬੈੱਡ ਲੋਟ ਕੇ ਹੁਣ ਇਹਨੂੰ ਕਹੇ ਸਾਲੀ ਬਿਨਾਂ ਹਵਾ ਤੇ, ਹਵਾ 'ਚ ਟੀਨਾ ਖੜਾਤੀ, ਹੋਈ ਨਹੀਂ ਖੜੂਗਾ ਸਾਲਾ। ਹੈ ਕਿ ਨਹੀਂ? ਫੇਰ ਹਾਂ, ਬਿਨਾਂ ਸਪੋਰਟ ਤੇ ਟੀਨਾ ਖੜਾਤੀ ਆ ਪ੍ਰਧਾਨ। ਹੈਂ?
ਇਹ ਤਾਂ ਹਵਾ ਦੱਸੂਗੀ।
ਕੁਛ ਨਹੀਂ ਹੁੰਦਾ, ਹਵਾ ਕੁਛ ਨਹੀਂ ਕਰ ਸਕਦੀ ਇਹਨੂੰ। ਕਰਾਸ ਹੁੰਦੀ ਹਵਾ। ਹਵਾ ਕਰਾਸ ਹੁੰਦੀ, ਇੱਧਰ ਤੇ ਇੱਧਰ ਵੜ ਕੇ ਆਏ ਨਿਕਲ ਗਈ, ਇੱਧਰ ਨਿਕਲ ਕੇ ਆਏ ਨਿਕਲ ਗਈ।
12 ਫੁੱਟ ਟੀਨਾਂ ਕੱਢਤੀਆਂ ਦੇ ਲਾ ਉੱਪਰ।
ਨਾਲੇ ਉੱਪਰ ਬੈਠ ਕੇ ਗੱਟੀਆਂ ਲਾਈਆਂ, ਕੋਈ ਫਰਕ ਨਹੀਂ ਪੈਂਦਾ।
ਉਹ ਐਂ ਥੋੜਾ ਫਰਕ ਪੈਂਦਾ, ਗਾਡਰ ਹੈ ਯਾਰ।
ਆਹੋ ਫਿਰ। ਪਿੱਛੇ
ਗਾਡਰ ਨਾ ਹੁੰਦੇ ਫਿਰ ਤੂੰ ਬੈਠ ਕੇ ਦਿਖਾਉਂਦਾ।
ਫੇਰ ਹੀ ਤਾਂ ਬੈਠਣਾ, ਗਾਡਰ ਕਰਕੇ ਬੈਠ ਹੁੰਦਾ।
ਆ ਵੀ ਗਾਡਰ ਤਾਂ ਹੀ ਵੈਲਡ ਕਰਾਤੇ ਤੇ ਮੂਹਰੇ ਸੀ।
ਤਾਂ ਹੀ ਗਾਡਰ ਮਾ ਸਾਲੀ ਆਹ ਵੀ ਝਾਲਰ ਜੀ ਵੀ ਖੜਕੂਗੀ ਫਿਰ।
ਪੰਮੇ ਬੈਠ ਜਾਂਦੇ, ਇਹ ਗਾਡਰ ਵੀ ਬੈਠ ਜਾਣੇ, ਰੋਸ਼ਨਦਾਨ ਚ ਵੀ ਬੈਠ ਜਾਂਦਾ। ਜੇ ਛੋਟਾ ਜਿਹਾ ਹੁੰਦਾ, ਰੋਸ਼ਨਦਾਨ ਚ ਉੱਪਰ ਵੜ ਗਿਆ ਆ ਕੇ।
ਸੋਨੀ? ਮਲਕੀਤ ਜੇ ਪਰੇ ਕਰਦਾ ਤਾ।
ਜਾਂ ਪਰੇ ਕਰਦਾ ਤਾ।
ਪ੍ਰਧਾਨ ਹੀ ਚੱਕਣ ਆਉਂਦੇ ਤੇ ਪ੍ਰਧਾਨ ਹੀ।
ਪ੍ਰਧਾਨ ਹੀ ਸੈਨਾ ਦੀ ਮਾਸਟਰਾਂ ਦੀ।
ਪੌੜੀ ਦੇ ਨਾ ਪਹਿਲਾਂ ਉਹ ਕਿਆ ਕਰਿਆ ਕਰਦੇ ਤੇ ਪੌੜੀ ਦੇ ਥੱਲੇ ਨਾ ਜਿੱਥੇ ਉੱਪਰਲਾ ਪੌੜਾ ਜਿਹਾ ਥੱਲੇ ਖੁੱਡਾ ਜਿਹਾ ਬਣਾਏ ਵੇ, ਸਾਡੇ ਤਿੰਨ ਬਣਾਏ ਵੇ ਤੇ। ਕਦੇ ਮੈਂ ਜਾਲੀ ਜਾਲੀ ਪੜ ਜਾਂਦਾ, ਕਿਤੇ ਉੱਪਰਲੇ ਜਿਹਾ ਪੜ ਜਾਂਦਾ, ਟੋਲ ਤੇ ਫਿਰੀ ਜਾਂਦੇ।
ਤੇ ਸਕੂਲ ਚ ਇਹ ਫੌਜ ਚੱਕਣ ਆਉਂਦੀ ਹੁੰਦੀ ਸਕੂਲ ਚ, ਹੈਂ?
ਇਹ ਤਾਂ ਆਉਣਾ ਹੀ ਆ ਹੁਣ।
ਚਲੋ ਠੀਕ ਆ ਜੀ ਬਾਈ।
ਠੀਕ ਹੈ ਜੀ, ਠੀਕ ਹੈ, ਚੰਗਾ ਜੀ।
ਅੱਜ ਦਾ ਬਲੌਗ ਇੰਨਾ ਕੁ ਤਾਂ, ਫਿਰ ਮਿਲਦੇ ਜੀ।